ਆਯਾਲੀ ਹੋਰਾਂ ਦੀ ਪਾਰਟੀ ਦੇ ਐਕਸ ਪ੍ਰਧਾਨ ਕਹਿੰਦਾ ਇਹ ਤਾਂ ਹੁਣ ਅਲੱਗ-ਅਲੱਗ ਹੋ ਗਿਆ ਉਹ ਕਹੀ ਜਾਂਦੇ ਆ ਉਹ ਕਹਿੰਦਾ ਵੀ ਮੈਂ ਸਾਡੀ ਬਾਲਣੇ ਤੋਂ ਮੈਨੂੰ ਮੁੱਖ ਮੰਤਰੀ ਮੈਂ ਰਾਵੀ ਤੇ ਬਿਆਸ ਦੇ ਨਾਲ ਦੇਲੇ ਕੰਕਰੀਟ ਦੀਆਂ ਪੰਧਾਂ ਕਰ ਦੂੰ ਵੱਡੀਆਂ-ਵੱਡੀਆਂ ਗਲੀਆਂ ਨਾਲੀਆਂ ਬਣਾਈਆਂ ਨਹੀਂ ਕਈਆਂ ਦਰਿਆਵਾਂ ਨਾਲ ਮੱਥਾ ਲਾਉਣਗੇ ਉਹਨੇ ਕਿਉਂ ਲੋਕਾਂ ਨੂੰ ਯਾਰ ਕੰਮਲੇ ਸਮਝਦੇ ਤੁਸੀਂ ਲੋਕਾਂ ਨੂੰ ਪਤਾ ਨਹੀਂ ਸਾਰਾ ਕੁਝ ਹੁਣ ਉਹ ਤੁਸੀਂ ਥੱਬਿਆਂ ਦੇ ਥੱਬੇ ਪੈਸੇ ਵੰਡੀ ਜਾਂਦੇ ਹੋ ਇੱਥੋਂ ਆਇਆ ਕੈਸਾ ਲੋਕਾਂ ਨੂੰ ਸਾਰਾ ਪਤਾ ਏ ਚੱਕ ਲਿਆ ਡੋਰੇ ਚੱਕ ਕੋਈ ਸਰਪੰਚ ਬਾਅਦ ਚ ਪਤਾ ਲੱਗਾ ਸਰਪੰਚ ਨੂੰ ਗੱਡੀ ਚ ਬਿਠਾ ਲੈ ਲਿਆ ਬਈ ਸਰਪੰਚ ਏ ਰੀਸਾਈਕਲ ਕਹਿੰਦੇ ਇਹਨਾਂ ਗੱਡੀ ਚੋਂ ਤੋਂ ਲੈ ਲੈ ਚੱਲ ਗਾਂਹਾਂ ਵਾਲੇ ਸਰਪੰਚ ਨੂੰ ਦੱਸ ਕਿਹੜਾ ਉਹ ਲੋਨ ਪਗੜਾ ਜੀ ਉਹ ਲੋਨ ਪਗੜਾ ਆ ਜਾ ਆ ਚੱਕ ਓਏ ਫੋਟੋ ਹੋ ਗਈ ਹਾਂ ਚਲ ਬਠ ਬਠ ਬਿਠਾ ਲਓ ਪਿਛਲੀ ਗੱਡੀ ਚ ਨੂੰ ਉਹ ਗਾਂਹਾਂ ਜਾ ਕੇ ਲੈ ਆ ਕੇ ਫੜਾ ਯਾਰ ਕੀ ਮਜ਼ਾਕ ਕਰਦੇ ਹੋ ਤੁਸੀਂ ਲੋਕਾਂ ਨਾਲ ਯਾਰ ਕੋਈ ਬਿਜ਼ਨਸ ਹੈ ਤੁਹਾਡਾ بس ਜਿਹੜਾ ਆਉਂਦਾ ਸਾਡੀ ਵਾਰੀ ਆਉਣ ਲੈਣ ਦੋ ਭਗਵਾਨ ਤਮਨ ਦੇ ਘਰ ਚ ਰੱਸਾ ਪਾ ਕੇ ਖਿੱਚਾਂਗੇ ਮੁੱਦਾ ਪੰਜਾਬ ਦਾ ਜੀ ਸਭ ਤੋਂ ਵੱਡਾ ਮੁੱਦਾ ਇਹ ਹੈ ਜੀ ਜਿਹੜਾ ਆਉਂਦਾ ਮੈਨੂੰ ਗੱਲਾਂ ਕੱਢਣਾਂਗੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ ਪਹਿਲਾਂ ਕਹਿੰਦੇ ਭਟੀਆਂ ਮੱਛੀਆਂ ਨਹੀਂ ਫੜਦੇ ਜਦੋਂ ਵੱਡਾ ਮੱਛ ਫੜ ਲਿਆ ਸਾਰੇ ਹੀ ਆ ਗਏ ਉਹਦੇ ਹੱਕ 'ਚ ਇਹ ਤਾਂ ਲੋਕਤੰਤਰ ਦਾ ਘਾਣਾ ਹੈ ਇਹ ਤਾਂ ਮਾਨਵੀ ਅਧਿਕਾਰਾਂ ਦੀ ਉਲੰਘਣਾ ਹੈ ਅੱਛਾ ਉਹੀ ਰਹਿ ਗਿਆ ਮਾਨਵ ਕੱਲਾ ਅਸੀਂ ਤਾਂ ਦੰਗਰ ਹੀ ਆਂ ਫਿਰ ਉਹੀ ਇੱਕ ਮਾਨਵ ਪਹਿਲਾਂ ਲਾਲ ਪੱਗ ਬੰਨ ਕੇ ਬਾਬੇ ਬਕਾਲੇ ਰਖੜੀ ਮੇਲੇ ਤੇ ਕੀ ਕਹਿੰਦੇ ਸੀ ਰਖੜ ਬੁੰਨਿਆ ਦੇ ਮੇਲੇ ਤੇ ਸੀਆਈਏ ਤਰਨਤਾਂ ਚ ਘੜੀਸ ਕੇ ਲੈ ਕੇ ਜਾਵਾਂਗੇ ਮੈਨੂੰ ਕੱਪੜੇ ਵੀ ਯਾਦ ਨਹੀਂ ਕਿਹੜੇ ਪਾਏ ਹੋਏ ਸੀ ਥੋੜਾ ਮੁਕਰਨ ਤੋਂ ਪਹਿਲਾਂ ਇਹ ਦੇਖ ਲਿਆ ਕਰੋ ਯਾਰ ਆਪ ਦਾ ਜਦੋਂ ਤੁਸੀਂ ਪਾਉਣਾ YouTube ਤੇ ਆਪ ਦਾ ਨਾਮ ਪਾ ਕੇ ਉਹ ਤੋਂ ਬਾਅਦ ਨਾ ਤਿੰਨ ਡੰਡੇ ਜਿਹੇ ਹੁੰਦੇ ਰਾਈਟ ਸਾਈਡ ਤੇ ਉਹਦੇ ਤੇ ਤੁਸੀਂ ਕਰੋਗੇ ਨਾ ਉੱਥੇ ਆ ਜਾਂਦਾ ਹੈ ਫਿਲਟਰ ਉਹ ਤੇ ਅਨੇ ਟੂਡੇ ਪਾ ਲੋ ਜਾਂ ਇੱਕ ਸਾਲ ਪਹਿਲਾਂ ਨਾ ਪਾ ਲੋ ਉਹ ਤੁਹਾਡੇ ਪਾਸ ਨਾ ਪਿਆੰਗੇ ਆ ਸੁਣ ਕੇ ਪਾਸੰਦੇ ਦਿਆ ਕਰੋ ਆਪ ਹੀ ਆਪਦੇ ਵਿਰੁੱਧ ਬੋਲ ਪੈਣੇ ਆ ਆਪਣਾ ਬਾਜਵਾਜੀ ਜਦੋਂ ਲੀਡਰ ਆਫ ਹਾਊਸ ਬੋਲ ਰਿਹਾ ਕਾਈਂਡਲੀ ਡਿਸਟਰਬ ਨਾ ਕਰੋ ਲੈਟ ਹਿਮ ਲੈਟ ਹਿਮ ਕੰਪਲੀਟ